ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਧ ਸੰਗਤ ਜੀਓ, ਅੱਜ ਅਸੀਂ ਤੁਹਾਨੂੰ ਦੱਸਾਂਗੇ ਸਾਕਾ ਸ਼੍ਰੀ ਨਨਕਾਣਾ ਸਾਹਿਬ ਦੇ ਸਭ ਤੋਂ ਛੋਟੇ ਸ਼ਹੀਦ ਦਰਬਾਰਾ ਸਿੰਘ ਦੇ ਬਾਰੇ 'ਚ। ਸੋ ਜਿਨ੍ਹਾਂ ਨੇ ਅੱਠ ਸਾਲ ਦੀ ਉਮਰ ਦੇ ਵਿੱਚ ਉਸ ਸਾਕੇ ਦੇ ਵਿੱਚ ਸ਼ਹੀਦੀਆਂ ਪ੍ਰਾਪਤ ਕੀਤੀਆਂ। ਸੋ ਸਾਧ ਸੰਗਤ ਜੀਓ, ਜੋ ਬੱਚਾ ਦਰਬਾਰਾ ਸਿੰਘ ਸੀ ਉਹ ਸਰਦਾਰ ਕੇਹਰ ਸਿੰਘ ਦਾ ਪੁੱਤਰ ਸੀ। ਸਰਦਾਰ ਕੇਹਰ ਸਿੰਘ ਦੇ ਬਾਰੇ ਇੱਕ ਅੰਗਰੇਜ਼ ਅਫਸਰ ਮਿਸਟਰ ਰਿਚਰਡ ਨੇ ਅਖਬਾਰ ਦੇ ਵਿੱਚ ਆਰਟੀਕਲ ਲਿਖਿਆ ਸੀ ਕਿ ਕਿਵੇਂ ਇੱਕ ਸਿੱਖ ਨੇ ਬਰਛੇ ਦੇ ਨਾਲ ਸ਼ੇਰ ਦਾ ਸ਼ਿਕਾਰ ਕੀਤਾ ਸੀ। ਸੋ ਬਹੁਤਾ ਸਮੇਂ ਤੱਕ ਜੋ ਸਰਦਾਰ ਕੇਹਰ ਸਿੰਘ ਸੀ ਉਹਨਾਂ ਦੇ ਘਰ ਕਿਸੇ ਔਲਾਦ ਦਾ ਜਿਹੜਾ ਜਨਮ ਨਹੀਂ ਹੋਇਆ ਸੀ। ਸੋ ਉਹ ਗੁਰੂ ਘਰ ਜਾ ਕੇ ਅਰਦਾਸ ਬੇਨਤੀਆਂ ਕਰਦੇ ਨੇ। ਸੋ ਫਿਰ ਉਹਨਾਂ ਦੇ ਘਰ ਇੱਕ ਪੁੱਤਰ ਦਾ ਜਨਮ ਹੁੰਦਾ ਹੈ। ਹੁਣ ਗੁਰੂ ਦਰਬਾਰ 'ਚ ਅਰਦਾਸ ਬੇਨਤੀਆਂ ਤੋਂ ਬਾਅਦ ਪੁੱਤਰ ਦੀ ਦਾਤ ਪ੍ਰਾਪਤ ਹੁੰਦੀ ਹੈ। ਸੋ ਇਸ ਕਰਕੇ ਫਿਰ ਉਹ ਆਪਣੇ ਪੁੱਤਰ ਦਾ ਜਿਹੜਾ ਨਾਂ ਹੈ ਉਹ ਦਰਬਾਰਾ ਸਿੰਘ ਰੱਖਦੇ ਨੇ। ਸੋ ਜਨਮ ਦੇ ਸਮੇਂ ਹੀ ਬੱਚੇ ਦੀ ਜੋ ਮਾਤਾ ਜੀ ਹੁੰਦੇ ਨੇ ਉਹਨਾਂ ਦਾ ਦੇਹਾਂਤ ਹੋ ਜਾਂਦਾ ਹੈ ਤੇ ਜੇ ਉਹਨਾਂ ਦਾ ਪਾਲਣ ਪੋਸ਼ਣ ਹੈ ਫਿਰ ਉਹਨਾਂ ਦੀ ਦਾਦੀ ਹਰਨਾਮ ਕੌਰ ਜੀ ਕਰਦੇ ਨੇ। ਸੋ ਹਰਨਾਮ ਕੌਰ ਵੀ ਇੱਕ ਬਹਾਦਰ ਸਿੱਖ ਔਰਤ ਸੀ। ਸੋ ਹੁਣ ਜੋ ਦਰਬਾਰਾ ਸਿੰਘ ਸੀ ਬੱਚਾ, ਉਹ ਬਚਪਨ ਤੋਂ ਹੀ ਮਾਤਾ ਦਾਦੀ ਮਾਤਾ ਦੇ ਪਾਸੋਂ ਸਿੱਖ ਜੋ ਸ਼ਹੀਦ ਸੀ ਉਹਨਾਂ ਦੀਆਂ ਜਿਹੜੀਆਂ ਕਹਾਣੀਆਂ ਸੁਣਦੇ ਹੋਏ ਵੱਡਾ ਹੋਇਆ ਸੀ। ਉਹ ਆਪਣੀ ਦਾਦੀ ਕੋਲੋਂ ਪੁੱਛਦਾ ਕਿ ਦਾਦੀ ਮਾਤਾ ਜੀ, ਸ਼ਹੀਦ ਕੌਣ ਹੁੰਦਾ? ਸੋ ਦਾਦੀ ਮਾਤਾ ਜੀ ਉਹਨੂੰ ਦੱਸਦੇ ਨੇ ਕਿ ਪੁੱਤਰ, ਜੋ ਸਾਹਿਬਜ਼ਾਦੇ ਸੀ ਕਲਗੀਧਰ ਪਾਤਸ਼ਾਹ ਦੇ, ਉਹ ਸ਼ਹੀਦ ਸੀ। ਤੇ ਫਿਰ ਬੱਚਾ ਬੜੇ ਮਾਸੂਮ ਤਰੀਕੇ ਨਾਲ ਦਾਦੀ ਮਾਤਾ ਨੂੰ ਕਹਿੰਦਾ ਕਿ ਦਾਦੀ ਮਾਤਾ ਜੀ, ਮੈਂ ਵੀ ਸ਼ਹੀਦ ਹੋਣਾ। ਸੋ ਉਹਦੇ ਮਾਤਾ ਜੀ ਉਹਨੂੰ ਕਹਿੰਦੇ ਨੇ ਕਿ ਪੁੱਤਰ ਜੀ, ਤੁਸੀਂ ਉਸ ਅਕਾਲ ਪੁਰਖ ਦੇ ਪਾਸੇ ਅਰਦਾਸ ਕਰੋ ਕਿ ਉਹ ਜੋ ਸ਼ਹੀਦੀ ਵਰਗਾ ਜੋ ਤਾਜ ਹੈ ਉਹ ਤੁਹਾਡੇ ਮੱਥੇ ਬਖਸ਼ੇ। ਸੋ ਇਸ ਤਰੀਕੇ ਨਾਲ ਫਿਰ ਜਦੋਂ ਸ਼੍ਰੀ ਨਨਕਾਣਾ ਸਾਹਿਬ ਨੂੰ ਆਜ਼ਾਦ ਕਰਾਉਣ ਲਈ ਸਿੱਖਾਂ ਦੇ ਜਿਹੜੇ ਜੱਥੇ ਪਿੰਡਾਂ ਵਿੱਚੋਂ ਜਾਣ ਲੱਗਦੇ ਨੇ ਤਾਂ ਇਹ ਬੱਚਾ ਜੋ ਦਰਬਾਰਾ ਸਿੰਘ ਹੁੰਦਾ ਹੈ।
ਇਹ ਵੀ ਜਿਹੜਾ ਜੱਥੇ ਦੇ ਨਾਲ ਜਾਣ ਲਈ ਤੁਰ ਪੈਂਦਾ। ਹੁਣ ਪਿੰਡ ਵਾਸੀ ਜਿਹੜਾ ਇਸ ਬੱਚੇ ਨੂੰ ਜੱਥੇ ਦੇ ਨਾਲ ਜਾਣ ਤੋਂ ਰੋਕਦੇ ਨੇ ਕਿ ਇਹ ਬਹੁਤ ਛੋਟਾ ਹੈ, ਵੀ ਉੱਥੇ ਕੋਈ ਅਣਸੁਖਾਵੀਂ ਘਟਨਾ ਹੋ ਸਕਦੀ ਹੈ, ਕਿ ਇਹ ਬੱਚੇ ਨੂੰ ਤੁਸੀਂ ਨਾਲ ਲੈ ਕੇ ਨਾ ਜਾਓ। ਪਰ ਬੱਚਾ ਜਿਹੜਾ ਉਹ ਆਪਣੀ ਗੱਲ ਤੇ ਅੜਿਆ ਰਹਿੰਦਾ ਕਿ ਨਹੀਂ, ਉਹ ਵੀ ਉੱਥੇ ਜਾਏਗਾ ਤੇ ਸ਼ਹੀਦੀਆਂ ਪ੍ਰਾਪਤ ਕਰੇਗਾ। ਸੋ ਇਸ ਤਰੀਕੇ ਨਾਲ ਫਿਰ ਨਨਕਾਣਾ ਸਾਹਿਬ ਦੇ ਕੋਲ ਜਾ ਕੇ ਜਿਹੜਾ ਪੰਚਕੂਲੇ ਦੇ ਸਥਾਨ ਦੇ ਨੇੜੇ ਉਸ ਬੱਚੇ ਨੂੰ ਫਿਰ ਤੋਂ ਰੋਕਿਆ ਜਾਂਦਾ ਹੈ ਕਿ ਇਹ ਇਹਨੂੰ ਉੱਥੇ ਨਾਲ ਨਾ ਲੈ ਕੇ ਜਾਇਆ ਜਾਵੇ। ਪਰ ਸਰਦਾਰ ਲਕਸ਼ਮਣ ਸਿੰਘ ਧਾਰੋਵਾਲ ਹੁਣੀ ਜੀ ਕਹਿੰਦੇ ਨੇ ਕਿ ਕੀ ਪਤਾ ਉੱਥੇ ਕੋਈ ਅਜਿਹੀ ਘਟਨਾ ਨਾ ਹੀ ਹੋਵੇ, ਬੱਚੇ ਨੂੰ ਅੰਦਰ ਆ ਲੈਣ ਦੋ ਨਾਲ। ਸੋ ਇਸ ਤਰੀਕੇ ਨਾਲ ਸਿੱਖ ਅੰਦਰ ਦਾਖਲ ਹੁੰਦੇ ਨੇ ਤੇ ਜੋ ਮਹੰਤ ਨਰਾਇਣ ਦਾਸ ਹੈ, ਉਹਦੇ ਗੁੰਡਿਆਂ ਦੇ ਦੁਆਰਾ ਸਿੱਖਾਂ ਤੇ ਧੜਾ ਧੜ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ। ਸਿੱਖਾਂ ਦੀ ਵੱਡੇ ਪੱਧਰ ਤੇ ਵੱਢ ਟੁੱਕਾ ਜਿਹੜੀ ਉਹ ਸ਼ੁਰੂ ਕਰ ਦਿੱਤੀ ਜਾਂਦੀ ਹੈ। ਸੋ ਉਹ ਬੱਚਾ ਜੋ ਦਰਬਾਰਾ ਸਿੰਘ ਸੀ, ਉਹ ਉਹ ਸਿੱਖ ਸੰਗਤ ਦੁਆਰਾ ਜਿਹੜਾ ਇੱਕ ਬਖਿੰਡੀ ਦੇ ਵਿੱਚ ਜਿਹੜਾ ਲੁਕੋ ਦਿੱਤਾ ਜਾਂਦਾ ਹੈ। ਹੁਣ ਉਹ ਨਰਾਇਣ ਦਾਸ ਮਹੰਤ ਹੈ ਜਿਹੜੇ, ਉਹਦੇ ਗੁੰਡੇ ਦੇਖਦੇ ਨੇ ਕਿ ਸਿੱਖ ਉੱਥੇ ਬਖਿੰਡੀ ਦੇ ਅੱਗੇ ਜਾ ਜਾ ਕੇ ਖਲੋਂਦੇ ਰਹਿੰਦੇ ਨੇ ਤੇ ਸ਼ਹੀਦੀਆਂ ਪ੍ਰਾਪਤ ਕਰ ਰਹੇ ਨੇ, ਵੀ ਐਸਾ ਕੀ ਹੈ ਉੱਥੇ। ਤੇ ਜਦੋਂ ਉਹ ਜਾ ਕੇ ਦੇਖਦੇ ਨੇ ਤਾਂ ਅੰਦਰੋਂ ਆਵਾਜ਼ਾਂ ਆ ਰਹੀਆਂ ਹੁੰਦੀਆਂ ਨੇ ਕਿ ਬਾਪੂ ਮੈਂ ਵੀ ਸ਼ਹੀਦ ਹੋਣਾ, ਬਾਪੂ ਮੈਂ ਵੀ ਸ਼ਹੀਦ ਹੋਣਾ। ਸੋ ਇਸ ਤਰੀਕੇ ਨਾਲ ਫਿਰ ਮਹੰਤ ਦੇ ਗੁੰਡਿਆਂ ਦੁਆਰਾ ਉਸ ਬੱਚੇ ਦਰਬਾਰਾ ਸਿੰਘ ਨੂੰ ਬਾਹਰ ਕੱਢ ਲਿਆ ਜਾਂਦਾ ਹੈ ਤੇ ਉਹਨੂੰ ਬਲਦੀ ਅੱਗ ਦੇ ਵਿੱਚ ਜਿਉਂਦਾ ਸੁੱਟ ਦਿੱਤਾ ਜਾਂਦਾ ਹੈ। ਸੋ ਇਸ ਤਰੀਕੇ ਨਾਲ ਬਾਹਰ ਇੰਨਾ ਕਹਿਰ ਜੋ ਢਾਇਆ ਜਾ ਰਿਹਾ ਹੋਵੇ ਤੇ ਬੱਚਾ ਅੰਦਰ ਸ਼ਹੀਦੀਆਂ ਪਾਉਣ ਲਈ ਆਪਣੇ ਬਾਪੂ ਨੂੰ ਅਰਦਾਸਾਂ ਬੇਨਤੀਆਂ ਕਰ ਰਿਹਾ ਹੋਵੇ ਕਿ ਮੈਨੂੰ ਬਾਹਰ ਕੱਢੋ, ਮੈਂ ਵੀ ਸ਼ਹੀਦੀਆਂ ਪਾਉਣੀਆਂ ਨੇ। ਸੋ ਇਸ ਤਰੀਕੇ ਨਾਲ ਫਿਰ ਦਰਬਾਰਾ ਸਿੰਘ ਹੈ ਜਿਹੜਾ ਉਹ ਇਸ ਜਿਹੜਾ ਨਨਕਾਣਾ ਸਾਹਿਬ ਦਾ ਸਾਕਾ ਵਾਪਰਿਆ ਸੀ ਉਹਦੇ ਵਿੱਚ ਸ਼ਹੀਦੀਆਂ ਪ੍ਰਾਪਤ ਕਰਦੇ ਨੇ। ਸੋ ਅਗਲੀਆਂ ਤਰੀਕਾਂ ਤੱਕ, ਇੱਕੀ ਬਾਈ ਤਰੀਕ ਤੱਕ ਜਦੋਂ ਸਿੱਖਾਂ ਦੇ ਬਾਕੀ ਮੋਰਚੇ ਉੱਥੇ ਪਹੁੰਚਦੇ ਨੇ ਤੇ ਉਹ ਜਿਹੜੇ ਅੱਧ ਸੜੀਆਂ ਲਾਸ਼ਾਂ ਹੁੰਦੀਆਂ ਨੇ ਸਿੱਖਾਂ ਦੀਆਂ, ਸਿੱਖ ਸ਼ਹੀਦਾਂ ਦੀਆਂ, ਉਹਨਾਂ ਨੂੰ ਇਕੱਠਾ ਕਰਕੇ ਲੈ ਕੇ ਜਾ ਰਹੇ ਹੁੰਦੇ ਨੇ, ਤਾਂ ਉੱਥੇ ਇੱਕ ਬਜ਼ੁਰਗ ਮਾਤਾ ਵੀ ਉੱਥੇ ਫਿਰ ਰਹੇ ਹੁੰਦੇ ਨੇ। ਉਹਨਾਂ ਦੇ ਹੱਥ 'ਚ ਇੱਕ ਅੱਧ ਸੜਿਆ ਛੋਟਾ ਜਿਹਾ ਪੈਰ ਹੁੰਦਾ ਤੇ ਇੱਕ ਕਮੀਜ਼ ਦਾ ਟੁਕੜਾ ਹੁੰਦਾ, ਜੋ ਉਹਨੂੰ ਆਪਣੀ ਝੋਲੀ 'ਚ ਪਾ ਕੇ ਉਹ ਉੱਥੋਂ ਦੇ ਜਿਹੜਾ ਸਿੱਖਾਂ ਨੂੰ ਦਿਖਾ ਰਹੇ ਹੁੰਦੇ ਨੇ ਕਿ ਦੇਖੋ, ਮੇਰੇ ਪੋਤਰੇ ਨੇ ਵੀ ਇੱਥੇ ਸ਼ਹੀਦੀ ਪ੍ਰਾਪਤ ਕੀਤੀ ਹੈ। ਸੋ ਇਸ ਤਰੀਕੇ ਨਾਲ ਉਹ ਬੱਚਾ ਜੋ ਦਰਬਾਰਾ ਸਿੰਘ ਹੁੰਦਾ, ਉਹ ਇਸ ਸਾਕੇ ਦੇ ਵਿੱਚ ਸ਼ਹੀਦੀਆਂ ਪ੍ਰਾਪਤ ਕਰਦੇ ਨੇ। ਸੋ ਸਾਧ ਸੰਗਤ ਜੀਓ, ਸਾਨੂੰ ਉਮੀਦ ਹੈ ਕਿ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।